ਅੰਮ੍ਰਿਤਸਰ ਦੇ ਪਿੰਡ ਇਬਨ ਕਲਾਂ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਈਂ ਬਾਬਾ ਬੁੱਢਣ ਸ਼ਾਹ ਦੀ ਕਿਰਪਾ ਨਾਲ ਅਤੇ ਸਹੋਤਾ ਪਰਿਵਾਰ ਵੱਲੋਂ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਏ ਗਏ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਸਨੀ ਸਹੋਤਾ, ਗੁਰਪ੍ਰੀਤ ਸਿੰਘ ਸ਼ਾਹ ਜੀ, ਅਮਰੀਕ ਸਿੰਘ ਜੀ ਨੇ ਦੱਸਿਆ ਕਿ ਇਹ ਉਪਰਾਲਾ ਲਗਾਤਾਰ 3 ਸਾਲਾਂ ਤੋਂ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਹਨ। ਅੱਜ ਪੰਜ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਏ ਗਏ। ਉਹਨਾਂ ਨੇ ਕਿਹਾ ਕਿ ਇਹ ਉਪਰਾਲਾ ਸਹੋਤਾ ਪਰਿਵਾਰ ਤੇ ਸਾਈਂ ਬਾਬਾ ਬੁੱਢਣ ਸ਼ਾਹ ਜੀ ਵੱਲੋਂ ਨਵ ਵਿਆਹੇ ਜੋੜਿਆਂ ਨੂੰ ਅਸ਼ੀਰਵਾਦ ਦੇ ਕੇ ਨਵਾਂ ਜੀਵਨ ਸ਼ੁਰੂ ਕਰਨ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਨਵੇਂ ਵਿਆਹੇ ਜੋੜਿਆਂ ਨੂੰ ਘਰ ਦਾ ਘਰੇਲੂ ਸਮਾਨ ਸਹੋਤਾ ਪਰਿਵਾਰ ਅਤੇ ਸਾਈਂ ਬਾਬਾ ਬੁੱਢਣ ਸ਼ਾਹ ਜੀ ਵੱਲੋਂ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਅਗਲੀ ਵਾਰ ਇਸ ਤੋਂ ਵੱਧ ਚੜ੍ਹ ਕੇ ਧੀਆਂ ਦੇ ਆਨੰਦ ਕਾਰਜ ਕਰਵਾਏ ਜਾਣਗੇ। ਇਸ ਮੌਕੇ ਤੇ ਸਨੀ ਸਹੋਤਾ ਨੇ ਦੱਸਿਆ ਕਿ ਜੇਕਰ ਕਿਸੇ ਨੇ ਆਪਣੀ ਧੀਆਂ ਦੇ ਆਨੰਦ ਕਾਰਜ ਕਰਵਾਉਣੇ ਹੋਏ ਤਾਂ ਸਾਨੂੰ 2 ਮਹੀਨੇ ਪਹਿਲਾਂ ਦੱਸਿਆ ਜਾਵੇ, ਤਾਂ ਜੋ ਕਿ ਉਹਨਾਂ ਧੀਆਂ ਦੇ ਆਨੰਦ ਕਾਰਜ ਕਰਵਾਉਣ ਲਈ ਇੰਤਜ਼ਾਮ ਕੀਤੇ ਜਾ ਸਕਣ। ਅੰਮ੍ਰਿਤਸਰ ਤੋਂ ਅਮਰਦੀਪ ਸਿੰਘ ਮਾਹਲ ਦੀ ਖਾਸ ਰਿਪੋਰਟ।
ਠੀਕ ਹੈ ਜੀ। ਛੋੜ ਕੇ ਪੁੱਤ, ਛੋੜ।
ਜੈਕਾਰਾ ਸਾਈਂ ਬਾਬਾ ਬੁੱਢਣ ਸ਼ਾਹ ਜੀ ਦਾ। ਬਿਲਕੁਲ ਜੀ, ਮੈਂ ਦਾਸ ਸਨੀ ਸਹੋਤਾ, ਜਿਸ ਤਰ੍ਹਾਂ ਕਿ ਸਾਡੇ ਵੱਲੋਂ, ਬਿਲਕੁਲ ਸਹੋਤਾ ਫੈਮਿਲੀ ਵੱਲੋਂ ਇਹ ਸਾਰੇ ਸਾਈਂ ਬਾਬਾ ਬੁੱਢਣ ਸ਼ਾਹ ਦੀ ਕਿਰਪਾ ਦੇ ਨਾਲ ਜਿਹੜੇ ਹਰ ਸਾਲ ਧੀਆਂ ਦੇ ਵਿਆਹ ਜਿਹੜੇ ਕਿ ਆਨੰਦ ਕਾਰਜ ਨੇ ਉਹ ਕੀਤੇ ਜਾਂਦੇ। ਔਰ ਸਾਈਂ ਗੁਰਪ੍ਰੀਤ ਸ਼ਾਹ ਜੀ ਵੱਲੋਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਅਮਰੀਕ ਸਿੰਘ ਜੀ ਵੱਲੋਂ, ਸਾਰੇ ਸਮੁੱਚੀ ਸਾਡੀ ਸਹੋਤਾ ਫੈਮਿਲੀ ਵੱਲੋਂ ਇਹ ਸਾਰੇ ਜਿਹੜੇ ਵਿਆਹ ਸੀ ਉਹ ਕੀਤੇ ਜਾਂਦੇ ਸੀ। ਔਰ ਤੁਸੀਂ ਦੇਖਿਆ ਕਿ ਕਿੰਨੀਆਂ ਵੱਧ ਚੜ੍ਹ ਕੇ ਸੰਗਤਾਂ ਦੇ ਵਿੱਚ ਰੌਣਕਾਂ ਸੀ। ਔਰ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਉਹ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਹਰ ਇੱਕ ਸੰਯੋਗ ਦੇ ਨਾਲ ਸਾਥ ਦਿੱਤਾ, ਜਿਸ ਤਰ੍ਹਾਂ ਕਿ ਸਾਡੇ ਚੀਮਾ ਸਾਹਿਬ, ਐਡਵੋਕੇਟ ਚੀਮਾ ਸਾਹਿਬ, ਸਾਡੇ ਗੁੱਗ ਭਾਜੀ ਔਰ ਸਾਡੇ ਸਹੋਤਾ ਸਾਹਿਬ, ਜਿੰਨੀ ਵੀ ਸਾਡੇ ਸ਼ਮਸ਼ੇਰ ਜੀ, ਜਿੰਨੀ ਵੀ ਸਾਡੀ ਸਮੁੱਚੀ ਟੀਮ ਹੈਗੀ ਸੀ। ਔਰ ਖਾਸ ਕਰਕੇ ਮੀਡੀਆ ਦਾ ਵੀ ਧੰਨਵਾਦ ਕਰਾਂਗੇ ਔਰ ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਢਿੱਲੋਂ ਜੀ ਨੇ, ਜਿਨ੍ਹਾਂ ਨੇ ਫੋਟੋਗ੍ਰਾਫਰੀ ਦੀ ਜਿਹੜੀ ਸੇਵਾ ਵਾ ਉਹ ਕੀਤੀ ਆ। ਔਰ ਨਾਲ ਤੋਂ ਨਾਲ ਜਿੰਨੇ ਵੀ ਵੀਰ ਸੇਵਾ ਕਰ ਰਹੇ ਨੇ, ਚਾਹੇ ਉਹ ਲੰਗਰ ਦੀ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਸੇਵਾ ਵਾ, ਸਾਰਿਆਂ ਨੇ ਤੁਸੀਂ ਦੇਖ ਸਕਦੇ ਹੋ, ਕਿਸੇ ਨੇ ਬੈੱਡਾਂ ਦੀ ਸੇਵਾ ਕੀਤੀ ਹੈ, ਕਿਸੇ ਨੇ ਪ੍ਰੈਸਾਂ ਦੀ ਸੇਵਾ ਕੀਤੀ ਹੈ, ਕਿ ਹਰ ਚਾਹ ਜਿੱਥੇ ਕਿ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਸਾਡੇ ਸਮੁੱਚੀ ਟੀਮ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਕਿ ਹਰ ਸਾਲ ਨਸ਼ਿਆਂ ਤੋਂ ਦੂਰ ਉੱਠ ਕੇ ਅਸੀਂ ਹਰ ਫੈਮਲੀਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਕਿ ਜਿਸ ਤਰ੍ਹਾਂ ਸਹੋਤਾ ਫੈਮਿਲੀ ਇਹ ਸਾਰਾ ਕੁਝ ਕਰਦੀ ਹੈ, ਉਸ ਤਰ੍ਹਾਂ ਹੀ ਸਾਰੀਆਂ ਫੈਮਲੀਆਂ ਉੱਠਣ ਤਾਂ ਜੋ ਹਰ ਕਿਸੇ ਦਾ ਗਰੀਬ ਦਾ ਭਲਾ ਹੋ ਸਕੇ। ਗਰੀਬ ਆਪਣੇ ਘਰ ਚੋਂ ਜਿੱਥੇ ਧੀਆਂ ਨੂੰ ਬੋਝ ਸਮਝਿਆ ਜਾਂਦਾ, ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਧੀਆਂ ਬੋਝ ਨਹੀਂ ਹੁੰਦੀਆਂ, ਸਾਡੇ ਘਰ ਦੀਆਂ ਰੌਣਕਾਂ ਵੀ ਹੁੰਦੀਆਂ, ਕਿਉਂਕਿ ਇਹੀ ਸਾਡੀਆਂ ਮਾਵਾਂ ਹੁੰਦੀਆਂ, ਇਹੀ ਭਰਜਾਈਆਂ ਹੁੰਦੀਆਂ। ਸਾਰੇ ਬੰਨੇ ਆਪਾਂ ਮਤਲਬ ਕਿ ਧੀਆਂ ਦੇ ਨਾਲ ਹੀ ਜਿਹੜਾ ਅੱਗੇ ਵੰਸ਼ ਉਹ ਸਾਡਾ ਚੱਲਦਾ ਹੈ।
ਇਹ ਕਿੰਨਵਾਂ ਹੈ ਜਿਹੜਾ ਤੁਸੀਂ ਆਨੰਦ ਕਾਰਜ ਕਰਵਾ ਰਹੇ ਹੋ? ਪਹਿਲਾਂ ਵੀ ਕਿੰਨੇ ਕਰਾਉਂਦੇ ਹੋ? ਕਿੰਨਵਾਂ ਆਨੰਦ ਕਾਰਜ ਹੈ?
ਇਹ ਤੀਸਰਾ ਬਿਲਕੁਲ ਜੀ ਜਿਹੜਾ ਪ੍ਰੋਗਰਾਮ ਸਾਡਾ ਹੋਇਆ ਬਾਬਾ ਬੁੱਢਣ ਸ਼ਾਹ ਦੀ ਕਿਰਪਾ ਦੇ ਨਾਲ, ਤੀਸਰਾ ਜਿਹੜਾ ਸਾਡਾ ਪ੍ਰੋਗਰਾਮ ਸੀ ਪਿੰਡ ਇਬਨ ਕਲਾਂ ਦੇ ਵਿੱਚ, ਸਾਡੇ ਬਿਲਕੁਲ ਸਾਰੇ ਸਾਥੀਆਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਸੀ ਉਹ ਕੀਤਾ ਗਿਆ ਸੀ।
ਇਹ ਲੋੜਵੰਦ ਪਰਿਵਾਰ ਨੇ ਸਾਰੇ ਇਕੱਠੇ ਹੋਏ ਨੇ ਅੱਜ?
ਬਿਲਕੁਲ ਨਹੀਂ, ਇਸ ਤਰ੍ਹਾਂ ਦਾ ਕੋਈ ਵੀ ਨਹੀਂ ਹੁੰਦਾ। ਜਿਸ ਤਰ੍ਹਾਂ ਕਿ ਸਾਡੇ ਕੋਲ ਜਿਹੜਾ ਵੀ ਮਤਲਬ ਆ ਜਾਵੇ ਹਰ ਸਾਲ ਦੇ, ਅਸੀਂ ਇਸ ਵਾਰੀ ਵੀ ਉਹ ਅਪੀਲ ਕੀਤੀ ਹੈ ਕਿ ਜਿੰਨੇ ਵੀ ਮੈਰਿਜ ਇਸ ਵਾਰੀ ਅਸੀਂ ਜਦੋਂ ਹੁਣ ਆਨੰਦ ਕਾਰਜ ਹੋਏ ਨੇ, ਉਹਦੇ ਵਿੱਚ ਵੀ ਅਸੀਂ ਬਿਲਕੁਲ ਦੱਸਿਆ ਕਿ ਆਨੰਦ ਕਾਰਜਾਂ ਦੇ ਵਿੱਚ ਕਿ ਜਿਸ ਤਰ੍ਹਾਂ ਵੀ ਕਿਸੇ ਦੇ ਮੈਰਿਜ ਹੁੰਦੇ ਆ, ਉਹ ਸਾਨੂੰ ਬਿਲਕੁਲ 2 ਮਹੀਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਅਸੀਂ ਭੈਣਾਂ ਦੀਆਂ ਜਿਹੜੀਆਂ ਮੈਰਿਜਾਂ ਆਨੰਦ ਕਾਰਜ ਆ ਜਿਹੜੇ ਉਹ ਅਸੀਂ, ਕਿਉਂਕਿ ਅਸੀਂ ਵੀ ਹੋਰ ਉਪਰਾਲੇ ਕਰਨੇ ਹੁੰਦੇ ਸਾਰਿਆਂ ਦੇ ਨਾਲ ਰਲ ਕੇ।
ਲੱਗਦਾ ਇਸ ਤੋਂ ਬਾਅਦ ਹੋਰ ਅਗਲੇ ਸਾਲ ਹੋਰ ਜਿਵੇਂ ਅੱਜ ਪੰਜ ਕੀਤੇ ਨੇ, ਗਾਂਹ ਹੋਰ ਵੱਡੇ 10 ਜਾਂ ਤੋਂ ਵੱਡੇ ਉਪਰਾਲਾ ਕੀਤਾ ਜਾਊਗਾ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਦਾ ਵੀ ਉਪਰਾਲਾ ਹੋਏਗਾ ਤੁਹਾਡੇ ਵਰਗੇ ਵੀਰ, ਕਿਉਂਕਿ ਸਾਡੇ ਨਾਲ ਹੋਰ ਵੀ ਵੀਰ ਹੈਗੇ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਇਹ ਭਾਵੇਂ 21 ਮੈਰਿਜਾਂ ਹੋਣ, ਚਾਹੇ 11 ਹੋਣ, ਚਾਹੇ 51 ਹੋਣ, ਜਿੰਨੇ ਵੀ ਮੈਰਿਜਾਂ ਹੋਣਗੀਆਂ ਉਹ ਸਾਡੇ ਨਾਲ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ, ਚਾਹੇ ਉਹ ਹੁਣ ਤੋਂ ਅੱਜ ਤੋਂ ਹੀ ਉਹ ਆਪਣਾ ਨਾਂ ਜਿਹੜਾ 11 ਨਵੰਬਰ ਹੁੰਦੀ ਹੈ, 11 ਨਵੰਬਰ ਨੂੰ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਣ ਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਇਹ ਮੇਲੇ ਕਰਾਏ ਜਾਂਦੇ ਔਰ ਸਾਡੀਆਂ ਪੂਰੀਆਂ ਫੈਮਲੀਆਂ ਵੱਲੋਂ ਇਹ ਪੂਰਾ ਸਹਿਯੋਗ ਦੇ ਕੇ, ਸਾਥ ਦੇ ਕੇ ਫਿਰ ਇਹ ਧੀਆਂ ਨੂੰ ਤੋਰਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਸਾਰਾ ਜਿੰਨੀਆਂ ਵੀ ਸਾਡੀਆਂ ਫੈਮਲੀਆਂ ਸੀ, ਸਾਡੇ ਭਰਾ ਸੀ, ਸਾਰੇ ਨਾਲ ਖੜ੍ਹ ਕੇ ਫਿਰ ਇਹਨਾਂ ਭੈਣਾਂ ਨੂੰ ਆਪਾਂ ਤੋਰ ਰਹੇ ਹਾਂ।
ਹਾਂਜੀ, ਜੈ ਸਾਈਆਂ ਦੀ ਸਾਰੇ ਵੀਰਾਂ ਨੂੰ। ਤੇ ਦਾਸ ਸੇਵਾਦਾਰ ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਤੋਂ ਗੁਰਪ੍ਰੀਤ ਸ਼ਾਹ ਜੀ। ਤੇ ਅੱਜ 11ਵੇਂ ਮਹੀਨੇ ਦੀ 12 ਤਰੀਕ ਨੂੰ ਪਿੰਡ ਇਬਨ ਕਲਾਂ ਵਿਖੇ ਜ਼ਿਲ੍ਹਾ ਅੰਮ੍ਰਿਤਸਰ ਇਹ ਬਾਬਾ ਬੁੱਢਣ ਸ਼ਾਹ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹਨਾਂ ਦੇ ਸੰਬੰਧ ਵਿੱਚ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਜਾਂਦੇ ਨੇ ਤੇ ਬਾਬਾ ਬੁੱਢਣ ਸ਼ਾਹ ਜੀ ਜੋ ਕੁਝ ਕਰਾ ਰਹੇ ਨੇ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਹੀਂ ਹੱਥ, ਸਭ ਕੁਝ ਸਾਈਂ ਜੀ ਆਪ ਕਰਾ ਰਹੇ ਨੇ ਬਾਬਾ ਬੁੱਢਣ ਸ਼ਾਹ ਜੀ। ਤੇ ਮੈਂ ਸਾਰੀ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ ਔਰ ਜਿੰਨੇ ਮੇਰੇ ਵੀਰ ਭਰਾਵਾਂ ਨੇ ਮੇਰਾ ਸਹਿਯੋਗ ਦਿੱਤਾ ਨਾਲ ਇਸ ਆਪਣਾ ਸਹਿਯੋਗ ਦਿੱਤਾ ਕਾਰਜ ਵਾਸਤੇ, ਵਾਹਿਗੁਰੂ ਬਾਬਾ ਬੁੱਢਣ ਸ਼ਾਹ ਜੀ ਉਹਨਾਂ ਦੀ ਚੜ੍ਹਦੀ ਕਲਾ ਕਰੇ, ਬਾਬਾ ਗੁਰਦਿੱਤਾ ਜੀ ਰਹਿਮਤਾਂ ਰੱਖੇ ਦਾਤਾ। ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਾਂਗਾ ਵੀ ਪਿਛਲੇ ਅਗਲੇ ਸਾਲ ਵੀ ਆਪਾਂ ਵੱਧ ਤੋਂ ਵੱਧ 11 12 ਜਿੰਨੇ ਵੀ ਹੋ ਸਕਣ ਤੇ ਆਪਾਂ ਬੜੀ ਧੂਮਧਾਮ ਦੇ ਨਾਲ ਬੱਚਿਆਂ ਦੇ ਵਿਆਹ ਕਰਾਂਗੇ। ਸਮਾਨ ਵੀ ਚਲੋ ਜਿੰਨੀ ਲੋੜਵੰਦ ਆਪਾਂ ਜਿੰਨੀ ਹੈਸੀਅਤ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਗੇ ਵੀ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹਾਂਗੇ।
ਸ਼ੰਕਰ।
ਕਿੱਥੋਂ ਰਹਿਣ ਵਾਲੇ ਹੋ?
ਅਸੀਂ ਚਾਟੀਵਿੰਡ ਦੇ।
ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਜਿਹੜੇ ਇੱਥੇ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਗਏ?
ਬਹੁਤ ਬਹੁਤ ਵਧੀਆ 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 ਵਿਆਹ ਹੋਇਆ, ਬਹੁਤ ਬਹੁਤ ਸ਼ੁਭ।
ਤੇ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ?
ਹਾਂਜੀ, ਹੋਣੇ ਚਾਹੀਦੇ ਨੇ।
ਅੱਜ ਕੀ ਵੀ ਤੁਹਾਨੂੰ ਇੱਥੇ ਮਦਦ ਕਿਸ ਤਰ੍ਹਾਂ ਦੀ ਸਹਾਰਾ ਮਿਲਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਨੂੰ ਸਾਰੀ ਸੁਵਿਧਾ ਮਿਲੀ ਆ, ਬਹੁਤ ਬਹੁਤ ਵਧੀਆ ਲਾਵਾਂ ਫੇਰੇ ਹੋਏ ਆ, ਸਾਰਾ ਕੁਝ ਮਿਲਿਆ ਆ। ਜਿਸ ਤਰ੍ਹਾਂ ਘਰ ਵਿੱਚ ਮਾਹੌਲ ਹੁੰਦਾ, ਉੱਦਾਂ ਇੱਥੇ ਚੱਲਣ ਡਿਆ।
ਨਾਮ ਮੇਰਾ ਅਮਰੀਕ ਸਿੰਘ ਜੀ, ਪਿੰਡ ਇਬਨ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ। ਸਭ ਤੋਂ ਪਹਿਲਾਂ ਧੰਨਵਾਦ ਹੈ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਬਦੌਲਤ ਤੇ ਗੁਰੂ ਨਾਨਕ ਸਾਹਿਬ ਜੀ ਦੀ ਮਹਾਨ ਕਿਰਪਾ ਰਹਿਮਤ ਸਦਕੇ ਅਨੁਸਾਰ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੇ ਇਹ ਜੋਤੀ ਸਰੂਪ ਜੋੜ ਮੇਲੇ ਨੂੰ ਸਮਰਪਿਤ ਹੈ। ਗੁਰਪ੍ਰੀਤ ਸ਼ਾਹ ਮੇਰਾ ਬੇਟਾ ਜੀ, ਔਰ ਇਹ ਸਾਡਾ ਸਾਰਾ ਸਹੋਤਾ ਪਰਿਵਾਰ, ਸਾਰਾ ਸਹੋਤਾ ਪਰਿਵਾਰ ਹੀ ਨਹੀਂ, ਸਾਰਾ ਨਗਰ ਨਾਲ ਚੱਲ ਰਿਹਾ ਔਰ ਦੇਸਾਂ ਵਿਦੇਸਾਂ ਤੋਂ ਵੀਰ ਵੀ ਬਹੁਤ ਜਿਹੜੇ ਰਿਹਾ ਸੇਵਾ ਵਿੱਚ ਹਾਜ਼ਰ ਹੋ ਰਹੇ ਨੇ। ਇਹ ਸਾਡਾ ਤੀਸਰਾ ਸਾਲਾਨਾ ਮੇਲਾ ਜੀ, ਔਰ ਜਿਹਦੇ ਵਿੱਚ ਪਹਿਲਾਂ ਅਸੀਂ ਦੋ ਬੱਚਿਆਂ ਦੀ ਸ਼ਾਦੀ ਕੀਤੀ ਸੀ, ਪਿਛਲੇ ਸਾਲ ਵੀ ਪੰਜ ਬੱਚਿਆਂ ਦੀ ਸ਼ਾਦੀਆਂ ਸੀ, ਐਤਕੀ ਵੀ ਪੰਜ ਹੀ ਬੱਚਿਆਂ ਦੀਆਂ ਸ਼ਾਦੀਆਂ ਹੋ ਸਕੀਆਂ ਨੇ। ਉਪਰਾਲਾ ਤੇ ਬਹੁਤ ਵੱਡਾ ਹੁੰਦਾ ਹੈ, ਪਰ ਇਹ ਸੰਯੋਗ ਸੰਗਤਾਂ ਦਾ ਬਹੁਤ ਜ਼ਿਆਦਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹਦੇ ਘਰ ਵਿੱਚ ਆਪਾਂ ਬੈਠ ਕੇ ਇਹ ਕੰਮ ਲੈ ਰਹੇ ਹਾਂ। ਔਰ ਸਾਰਾ ਤੁਹਾਡੇ ਮੀਡੀਆ ਵੀਰਾਂ ਦਾ ਵੀ ਬਹੁਤ, ਮੀਡੀਆ ਵਾਲਿਆਂ ਦਾ ਵੀ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਔਰ ਸਾਰਿਆਂ ਦੇ ਨਾਲ ਮਿਲ ਕੇ ਆਪਾਂ ਸਾਰਿਆਂ ਨੂੰ ਮਿਲਦੇ ਪਏ ਹਾਂ। ਇਹ ਬਹੁਤ ਵੱਡਾ ਉਪਰਾਲਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਜਿਹੜੇ ਕਿ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਹੋ ਜਾਣ। ਅੱਜ ਦੇ ਸਮੇਂ ਵਿੱਚ ਘਰ ਦੀ ਰੋਟੀ ਪੂਰੀ ਮਸਾਂ ਹੁੰਦੀ ਹੈ ਤੇ ਗਰੀਬ ਪਰਿਵਾਰ ਤੇ ਬਹੁਤ ਜ਼ਿਆਦਾ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਉਹ ਰੋਟੀ ਪਕਾਉਣੀ ਵੀ ਬੜੀ ਮੁਸ਼ਕਲ ਹੋ ਜਾਂਦੀ ਹੈ। ਤੇ ਇਹ ਅੱਜ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਗਿਆ ਜੀ।
ਘਰੇਲੂ ਸਮਾਨ ਕੀ ਦਿੱਤਾ ਨਾਲ ਆਸ਼ੀਰਵਾਦ ਦੇ?
ਘਰੇਲੂ ਜੀ ਆ ਤੁਹਾਡੇ ਸਾਹਮਣੇ ਆ ਜੀ, ਕੋਈ ਬੈੱਡ ਆ, ਬੱਚਿਆਂ ਦੇ ਵਾਸਤੇ ਬਸਤਰ ਨੇ, ਕੋਈ ਇੱਕ ਨਾਲ ਸੈੱਟ ਨੇ, ਕੰਬਲ ਨੇ, ਇਹੋ ਜਿਹੀਆਂ ਚੀਜ਼ਾਂ ਜੋ ਘਰੇਲੂ ਸਮਾਨ ਬੇਟੀ ਦਾ ਉਹ ਸਾਰਾ ਉਹਨੂੰ ਦਿੱਤਾ ਗਿਆ ਹੈ। ਉਹ ਇਹ ਸਾਰੀਆਂ ਸੰਗਤਾਂ ਨੇ ਦਿੱਤਾ ਹੈ। ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਚਲੋ ਬੱਚਿਆਂ ਦਾ ਆਪਣਾ ਘਰ ਘਾਟ ਵਧਾਉਣ, ਕੋਈ ਸਹੁਰਾ ਪਰਿਵਾਰ ਹੀ ਨਾ ਕਹਿ ਸਕੇ ਕਿ ਤੂੰ ਪਿੱਛੋਂ ਲੈ ਕੇ ਕੁਛ ਨਹੀਂ ਆਈ। ਇਹ ਦਾਨ ਪੁੰਨ ਜਿਹੜਾ ਹੈ ਇਹ ਤੁਹਾਡੇ ਵਰਗੇ ਵੀਰਾਂ ਨੇ ਸਾਰਿਆਂ ਨੇ ਕੀਤਾ ਹੈ। ਅਸੀਂ ਤੁਹਾਡਾ ਵੀ ਸਹਿਯੋਗ ਕਰਦੇ ਹਾਂ, ਧੰਨਵਾਦ ਕਰਦੇ ਹਾਂ ਔਰ ਸਾਰਿਆਂ ਵੀਰਾਂ ਦਾ, ਸਭ ਤੋਂ ਜ਼ਿਆਦਾ ਕਿ ਜੋ ਬੱਚੀਆਂ ਆਈਆਂ ਨੇ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਅੱਜ ਆਪਣੇ ਸਾਰਿਆਂ ਦੇ ਵਿੱਚ ਦਰਸ਼ਨ ਕਰ ਰਹੇ ਨੇ ਤੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।